ਪੈ ਗਏ, ਪਰ ਫਿਰ ਮੈਨੂੰ ਲੱਗਿਆ ਨਹੀਂ, ਇਹ ਜਿਹੜੀ ਪੁਸਤਕ ਹੈ ਇੱਕ ਸਮੁੰਦਰ ਹੈ ਔਰ ਇੱਕ ਸਮੁੰਦਰ ਨੂੰ ਔਜਲਾ ਜੀ ਨੇ ਬੜੇ ਹੀ ਸੰਜੀਦਗੀ ਦੇ ਨਾਲ ਕਿਤਾਬ ਦੇ ਵਿੱਚ ਸਮੋਇਆ ਹੋਇਆ ਹੈ। ਬੜਾ ਕੁਛ ਹੋਰ ਵੀ ਇਹਦੇ ਵਿੱਚ ਕਹਿਣ ਨੂੰ ਹੈ। ਮੈਂ ਚਾਰ ਗੱਲਾਂ ਕਹਿਣੀਆਂ। ਪਹਿਲੀ ਗੱਲ ਤੁਹਾਡੇ ਜੋ ਸਾਹਮਣੇ ਬੈਠੇ ਤੁਹਾਡੇ ਬਾਰੇ ਕਹਿਣੀ ਹੈ। ਤੁਸੀਂ ਔਜਲਾ ਜੀ, ਮੈਨੂੰ ਸਮਝ ਨਹੀਂ ਆਈ ਕਿ ਇੰਨੇ ਗੁਣੀ ਗਿਆਨੀ ਸਾਹਿਤਕਾਰ ਤੁਸੀਂ ਇੱਕ ਛੱਤ ਦੇ ਹੇਠਾਂ ਬਹੁਤ ਜ਼ਿਆਦਾ ਕਿਵੇਂ ਇਕੱਠੇ ਕਰ ਲਏ। ਆਮ ਭੀੜ ਇਕੱਠੀ ਕਰਨੀ ਤਾਂ ਬਹੁਤ ਸੌਖੀ ਹੈ। ਇਹਨਾਂ ਦੇ ਵਿੱਚ ਪੜ੍ਹਨ ਦਾ, ਲਿਖਣ ਦਾ ਹੋਸ਼ ਹੈ ਤੇ ਬੋਲਣ ਦਾ ਜੋਸ਼ ਹੈ। ਜਦੋਂ ਪਹਿਲੇ ਤੋਂ ਮੈਂ ਪਿੱਛੋਂ ਜਾਵਾਂ, ਜਦੋਂ ਪ੍ਰੋਗਰਾਮ ਸ਼ੁਰੂ ਹੋਇਆ ਮੈਂ ਸ਼ੁਰੂ 'ਚ ਹੀ ਆ ਗਿਆ ਸੀ, ਪਰ ਜਦੋਂ ਬੋਲ ਰਹੇ ਸੀ ਮੈਨੂੰ ਲੱਗਦਾ ਸੀ ਵੀ ਇਸ ਮਾਈਕ ਦੀ ਲੋੜ ਨਹੀਂ ਹੈ, ਕਿਉਂਕਿ ਬੋਲਿਆ ਕਿੱਥੋਂ ਜਾਂਦਾ ਹੈ? ਦਿਲ ਚੋਂ ਬੋਲਿਆ ਜਾਂਦਾ ਹੈ ਔਰ ਜਿਹੜਾ ਦਿਲ ਹੈ ਉਹ ਰੱਬ ਦਾ ਰੇਡੀਓ ਹੁੰਦਾ ਹੈ ਔਰ ਰੱਬ ਦਾ ਰੇਡੀਓ ਜੋ ਹੁੰਦਾ ਉਹ ਕਦੇ ਝੂਠ ਨਹੀਂ ਬੋਲਦਾ। ਤੁਸੀਂ, ਮੈਂ ਪਹਿਲੀ ਗੱਲ ਤੁਹਾਡੇ ਲਈ ਕਹਿਣੀ ਸੀ। ਦੂਜੀ, ਔਜਲਾ ਜੀ ਬਾਰੇ ਬਹੁਤ ਕੁਝ ਕਿਹਾ, ਮੈਂ ਰਿਪੀਟ ਨਹੀਂ ਕਰਾਂਗਾ, ਮੈਂ ਇਹਨੂੰ ਸਿਰਫ ਇੰਨਾ ਹੀ ਕਹਾਂਗਾ, ਮੈਂ ਐਂਡੋਰਸ ਕਰਦਾ। ਜਦੋਂ ਪਹਿਲੀ ਵਾਰ ਮੈਨੂੰ ਔਜਲਾ ਜੀ ਨਾਲ ਗੱਲ ਕਰਨ ਦਾ ਜਾਂ ਮੈਂ ਚੰਡੀਗੜ੍ਹ ਦੇ ਪਿੰਡਾਂ ਦੇ ਸੈਕਟਰਾਂ ਦੇ ਪਿੰਡਾਂ ਦੇ ਤੇ ਸੈਕਟਰਾਂ ਦੀ ਜਿਹੜੀ ਇੱਕ ਕੰਬੀਨੇਸ਼ਨ ਸੀ ਉਹ ਜ਼ਬਾਨੀ ਇਹਨਾਂ ਦੀ ਕਿਤੇ ਕਵਿਤਾ ਸੁਣੀ, ਮੈਂ ਇਹਨਾਂ ਦਾ ਫੋਨ ਲਿਆ ਔਰ ਫੋਨ ਦੇ ਉੱਤੇ ਲਿਖਿਆ ਹੋਇਆ ਸੀ ਮੇਰੇ ਕੋਲ ਮਲਕੀਤ GH, GH means Governor House. ਮੈਨੂੰ ਯਾਦ ਆਇਆ ਵੀ ਮੈਂ ਜਦੋਂ ਯੂਟੀ 'ਚ ਸੀ, ਗਵਰਨਰ ਹਾਊਸ ਵਿੱਚ ਸਾਡੀਆਂ ਮੀਟਿੰਗ ਹੁੰਦੀਆਂ ਸੀ ਔਰ ਇਹ ਹਰੇਕ ਬੰਦੇ ਨੂੰ ਬੜੇ ਮਾਣ ਸਤਿਕਾਰ ਪਿਆਰ ਨਾਲ ਬਿਠਾ ਕੇ ਗੱਲਬਾਤ ਕਰਨਾ, ਚਾਹ ਪਾਣੀ ਪਿਲਾਉਣਾ ਇਹਨਾਂ ਦੀ ਫਿਤਰਤ। ਤੀਜੀ ਗੱਲ ਮੈਂ ਕਹਿਣੀ ਆ ਮੁੱਲਾਂਪੁਰ ਬਾਰੇ, ਜੋ ਕਿਤਾਬ ਦੇ ਵਿੱਚ ਵੀ ਜ਼ਿਕਰ ਹੈ। ਅੱਜ ਸਾਡਾ ਮੁੱਲਾਂਪੁਰ ਨਿਊ ਚੰਡੀਗੜ੍ਹ ਇਕੋ ਸਿਟੀ ਬਣ ਗਿਆ, ਉਹਦੇ 'ਚ ਮੈਂ ਵੀ ਭਾਗੀਦਾਰ ਹਾਂ, ਕਿਉਂਕਿ ਇਹਦੀ ਜਿਹੜੀ ਲੈਂਡ ਐਕੁਜੀਸ਼ਨ ਹੈ ਉਹ ਮੈਂ ਐਜ਼ ਲੈਂਡ ਐਕੁਜੀਸ਼ਨ ਕਲੈਕਟਰ ਜਦੋਂ ਗਮਾਡਾ 'ਚ ਸੀ ਉਦੋਂ ਕੀਤੀ ਸੀ। ਪਰ ਮੈਂ ਇੱਕ ਗੱਲ ਅੱਜ ਕਹਾਂਗਾ, ਪਿੰਡ ਵਾਲੇ ਬੈਠੇ ਹੋ, ਰਜ਼ਵਾ ਸਾਹਿਬ ਬੈਠੇ ਹਾਂ, ਅਸੀਂ ਮੁੱਲਾਂਪੁਰ ਨੂੰ ਮੁੱਲਾਂਪੁਰ ਹੀ ਬਣਾ ਕੇ ਰੱਖਣਾ ਹੈ। ਜਿਵੇਂ ਮੋਹਾਲੀ ਮੋਹਾਲੀ ਹੈ, ਪਰ ਤੇ ਪੰਚਕੂਲਾ ਪੰਚਕੂਲਾ ਹੈ। ਉਹ ਪੰਚਕੂਲਾ ਦੇ ਨਾਂ ਤੇ, ਜਿਹੜਾ ਪੰਚਕੂਲਾ ਸੀ ਉਹਦੇ ਨਾਂ ਤੇ ਹੀ ਉਹ ਨਾਂ ਚੱਲਦਾ ਹੈ। ਸਾਡੀ ਇਸ ਗੱਲ ਦੀ ਵੀ ਜਿਹੜੀ ਹੈ ਉਸ ਤੇ ਆਪਾਂ ਨੇ, ਔਰ ਠੀਕ ਹੈ ਜੀ ਕਿਤਾਬਾਂ 'ਚ ਉਹਦੇ 'ਚ ਲਿਖਿਆ ਜਾਵੇ ਇਕੋ ਸਿਟੀ ਜਾਂ ਹੋਰ, ਤੇ ਇਸ ਨੂੰ ਅਸੀਂ ਮੁੱਲਾਂਪੁਰ ਹੀ ਬਣਾ ਕੇ ਰੱਖਣਾ। ਜਿਸ ਖੂਬਸੂਰਤੀ ਨਾਲ ਇਹਨਾਂ ਨੇ ਇੱਥੇ ਮੁੱਲਾਂਪੁਰ ਦਾ ਵਰਤਾਂਤ ਦੱਸਿਆ ਕਿ ਮੁੱਲਾਂਪੁਰ ਦਾ ਨਾਮ ਕਿਵੇਂ ਬਣਿਆ।
ਚੌਥੀ ਗੱਲ, ਮੈਂ ਅੱਜ ਦੇ ਇਸ ਪ੍ਰੋਗਰਾਮ ਬਾਰੇ, ਇਸ ਕਿਤਾਬ ਬਾਰੇ, ਮਹਿਮਾ ਸਿੰਘ ਜੀ ਬਾਰੇ, ਧਾਲੀਵਾਲ ਬਾਰੇ, ਧਾਲੀਵਾਲ ਪਰਿਵਾਰ ਬਾਰੇ ਜ਼ਿਕਰ ਹੋਇਆ, ਮੈਂ ਰਿਪੀਟ ਨਹੀਂ ਕੋਈ ਗੱਲ ਕਰਾਂਗਾ। ਮੈਂ ਜਦੋਂ ਇਹਦੇ 'ਚ ਦੇਖ ਰਿਹਾ ਸੀ ਕਿਤਾਬ ਨੂੰ, ਸਰਸਰੀ ਨਿਗਾਹ ਮਾਰੀ, ਇਹਦੇ 'ਚ ਉਹ ਫੋਟੋਆਂ, ਉਹ ਸਰਟੀਫਿਕੇਟ, ਉਹ ਅਖਬਾਰ ਦੀਆਂ ਕਾਤਰਾਂ ਕੋਈ ਇੱਕ ਦਿਨ 'ਚ ਇਕੱਠੀਆਂ ਨਹੀਂ ਹੁੰਦੀਆਂ। ਮੈਂ ਸਭ ਤੋਂ ਪਹਿਲਾਂ ਉਸ ਬੰਦਿਆਂ ਨੂੰ ਦਾਦ ਦਿੰਦਾ, ਪਰਿਵਾਰ ਦੇ ਮੈਂਬਰ ਜਿਨ੍ਹਾਂ ਨੇ ਇਸ ਚੀਜ਼ ਨੂੰ ਪ੍ਰੀਜ਼ਰਵ ਕਰਕੇ ਰੱਖਿਆ, ਸੰਭਾਲ ਕੇ ਰੱਖਿਆ। ਔਰ ਮੈਂ ਉਹਦੇ 'ਚ ਜਦੋਂ ਬਰੀਕੀ ਨਾਲ ਦੇਖਿਆ, ਜਦੋਂ ਚਿੱਠੀਆਂ ਜੇਲ੍ਹਾਂ ਦੇ ਵਿੱਚ ਆਉਂਦੀਆਂ ਨੇ, ਜੇਲ੍ਹ ਦਾ ਨਾਂ ਸੁਣ ਕੇ ਮੇਰੇ ਵੈਸੇ ਹੀ ਕੰਨ ਖੜੇ ਹੋ ਜਾਂਦੇ, ਕਿਉਂਕਿ ਮੈਨੂੰ ਵੀ, ਮੈਂ ਜੇਲ੍ਹ ਨਹੀਂ ਗਿਆ, ਮਤਲਬ ਮੈਂ ਜੇਲ੍ਹ ਦੇ ਵਿੱਚ AIG prison ਦਾ ਮੈਨੂੰ ਚੰਡੀਗੜ੍ਹ ਦੇ ਵਿੱਚ ਚਾਰਜ ਮੇਰੇ ਕੋਲ ਰਿਹਾ। ਸੋ ਉੱਥੇ ਇੱਕ ਨਾਲ ਉਹ ਕਹਿੰਦੇ ਆ ਬੰਦੇ ਦੇ ਸਾਈਨ ਹੁੰਦੇ ਆ ਤੇ ਨਾਲ ਸੈਂਸਰ ਬੋਰਡ ਦੀ ਸਟੈਂਪ ਲੱਗਦੀ ਹੈ। ਇਹਦੇ ਵਿੱਚ ਮੈਂ ਉਹਦੇ 'ਚ ਪੜ੍ਹਿਆ, ਜਿਹੜੇ ਸਾਡੇ ਲਈ ਇੱਕ ਬੜੀ ਨਵੀਂ ਚੀਜ਼ ਸੀ। ਵੈਸੇ ਜੇਲ੍ਹਾਂ ਦੇ ਵਿੱਚ ਜੋ ਕੁਝ ਬੋਲਿਆ ਜਾਂਦਾ, ਟੈਲੀਫੋਨ ਵੀ ਅੱਜ ਕੱਲ੍ਹ ਹੁੰਦੇ, ਉਹ ਸੈਂਸਰ ਹੁੰਦੇ ਆ, ਲੇਕਿਨ ਉਸ ਵੇਲੇ ਵੀ ਇਸ ਤਰ੍ਹਾਂ ਜਿਹੜੀਆਂ ਤੁਸੀਂ ਚਿੱਠੀਆਂ ਲਿਖਦੇ ਸੀ ਪਰਿਵਾਰ ਨੂੰ, ਕੀ ਉਹ ਪਰਿਵਾਰਕ ਹੈ ਜਾਂ ਇਹਦੇ ਵਿੱਚ ਕੋਈ ਹੋਰ ਮਸਾਲਾ ਤਾਂ ਨਹੀਂ ਲਿਖਿਆ, ਉਹ ਸੈਂਸਰ ਹੁੰਦੀ ਹੈ। ਫਿਰ ਮੈਂ ਇੱਕ ਸਰਟੀਫਿਕੇਟ ਹੋਰ ਦੇਖਿਆ ਜਿਹਦੇ ਵਿੱਚ ਉਹਨਾਂ ਨੇ ਇੱਕ ਸਰਟੀਫਿਕੇਟ ਜਾਰੀ ਹੋਇਆ, ਉੱਥੇ ਆਫੀਸਰ ਨਹੀਂ ਕਿਤੇ ਲਿਖਿਆ ਹੋਇਆ, ਉੱਥੇ ਲਿਖਿਆ ਸਿਗਨੇਚਰ ਆਫ ਮੈਨ, ਜਿਹੜਾ ਜਾਰੀ ਕਰਦਾ ਸਿਗਨੇਚਰ ਆਫ ਮੈਨ। ਸੋ ਕਹਿਣ ਦਾ ਮਤਲਬ ਕਈ ਚੀਜ਼ਾਂ ਜੋ ਸਾਨੂੰ ਵੀ ਪਤਾ ਨਹੀਂ ਸੀ, ਇਸ ਕਿਤਾਬ ਦੇ ਵਿੱਚੋਂ ਨਵੀਆਂ ਪਤਾ ਲੱਗੀਆਂ। ਹਮੇਸ਼ਾ ਕਿਸੇ ਵੀ ਜਿਹੜਾ ਇਨਸਾਨ ਹੈ ਉਹ ਤਿੰਨ ਗੱਲਾਂ ਤੋਂ ਪਰਖਿਆ ਜਾਂਦਾ ਹੈ, ਸਾਰੇ ਜਾਣਦੇ ਹੋ, ਦਸਤਾਰ, ਗੁਫਤਾਰ ਤੇ ਰਫਤਾਰ। ਜਿਹੜੀ ਰਫਤਾਰ ਨਾਲ ਉਹਨਾਂ ਨੇ ਉਦੋਂ ਐਜੂਕੇਸ਼ਨ ਲੈ ਕੇ ਕੀ ਕੀ ਘਾਲਣਾ ਕੀਤੀ ਹੈ, ਉਹ ਉਹਨਾਂ ਦੀ ਰਫਤਾਰ ਸੀ। ਫਿਰ ਗੁਫਤਾਰ, ਉਹਨਾਂ ਦੀ ਗੁਫਤਾਰ ਮੀਨਸ ਗੱਲਬਾਤ, ਸਲੀਕਾ, ਜਿਹਨੂੰ ਆਪਾਂ ਐਟੀਕੇਟਸ ਵੀ ਕਹਿੰਦੇ ਹਾਂ, ਔਰ ਉਹਨਾਂ ਦੀਆਂ ਚਿੱਠੀਆਂ ਦੇ ਵਿੱਚੋਂ ਤੁਹਾਨੂੰ ਮਿਲਦੇ ਆ। ਫਿਰ ਦਸਤਾਰ, ਦਸਤਾਰ ਦਾ ਮਤਲਬ ਇਕੱਲਾ ਪਗੜੀ ਨਹੀਂ ਹੈ, ਉਹ ਕਿਵੇਂ ਡਰੈਸ ਅਪ ਹੁੰਦਾ ਹੈ। ਮੈਂ ਫੋਟੋ ਨੂੰ ਬੜੇ ਧਿਆਨ ਨਾਲ ਦੇਖ ਰਿਹਾ ਸੀ, ਹੁਣ ਵੀ ਤੁਸੀਂ ਫੋਟੋ ਨੂੰ ਧਿਆਨ ਨਾਲ ਦੇਖੋ, ਫੋਟੋ ਹੀ ਦੱਸਦੀ ਹੈ ਕਿੰਨੇ ਉਹ ਸਹਿਜ ਸੁਭਾਅ ਇਨਸਾਨ ਹੋਣਗੇ। ਔਰ ਜਦ ਤੁਸੀਂ ਇਹਨਾਂ ਦੀ ਪਗੜੀ ਤੇ ਦਾੜ੍ਹੀ ਨੂੰ ਦੇਖੋਗੇ ਤਾਂ ਤੁਹਾਨੂੰ ਆਪਣੇ ਬਜ਼ੁਰਗ ਯਾਦ ਆਉਣਗੇ, ਤੁਹਾਡੇ ਆਪਣੇ ਚਾਚੇ, ਤਾਏ, ਬਾਬੇ, ਨਾਨੇ ਤੁਹਾਨੂੰ ਯਾਦ ਆਉਣਗੇ। ਖਾਸ ਤੌਰ ਤੇ ਵੈਸੇ ਤਾਂ ਸਾਰੇ ਸਿਆਸੀ ਇਲਾਕਿਆਂ 'ਚ ਨਹੀਂ ਕਿਸੇ ਚੀਜ਼ ਨੂੰ ਵੰਡਦੇ, ਖਾਸ ਤੌਰ ਤੇ ਅਸੀਂ ਤੁਹਾਨੂੰ ਕਿਸੇ ਨਾ ਕਿਸੇ ਨਾਲ ਇਹਨਾਂ ਦੀ ਰਿਜ਼ੈਂਬਲੈਂਸ ਲੱਗੇਗੀ।
ਸੋ ਰਿਜ਼ੈਂਬਲੈਂਸ ਉਹਨਾਂ ਲੋਕਾਂ ਦੀ ਹੁੰਦੀ ਹੈ ਜਿਹੜੇ ਸਰਬ ਪ੍ਰਵਾਨਿਤ ਹੁੰਦੇ ਨੇ, ਜਿਹੜੇ ਜ਼ਿਆਦਾ ਲੋਕਾਂ ਨੂੰ ਪ੍ਰਵਾਨਿਤ ਹੁੰਦੇ ਨੇ। ਸੋ ਇਹਨਾਂ ਦੇ ਨਾਲ ਬ੍ਰਦਰਹੁੱਡ ਦੀ ਵੀ ਕਿਸੇ ਨੇ ਗੱਲ ਕੀਤੀ ਸੀ, ਬਹੁਤ ਵਧੀਆ ਉਹਨਾਂ ਨੇ ਕਿਹਾ ਵੀ ਆਪਾਂ ਫਿਰ ਜਿੱਥੇ ਕਿਸਾਨੀ ਦੀ ਗੱਲ ਆਉਂਦੀ ਹੈ, ਦੇਖੋ ਜਦੋਂ ਅਸੀਂ ਇਹ ਕਹਿੰਦੇ ਸੀ ਵੀ ਪਹਿਲਾਂ ਤਾਂ ਲੋਕ ਭੋਲੇ ਭਾਲੇ ਹੁੰਦੇ ਸੀ, ਜੋ ਬੀਜਿਆ ਵੱਢਿਆ ਖਾ ਲਿਆ, ਖਾਸ ਤੌਰ ਤੇ ਇਸ ਇਲਾਕੇ 'ਚ ਮਤਲਬ ਜੇ ਅਸੀਂ ਕਿਸੇ ਨੂੰ ਨਾ ਕੁਛ ਦਾਣੇ ਦਿੰਦੇ ਸੀ ਪਹਿਲਾਂ, ਤੁਸੀਂ ਸਾਰੇ ਜਾਣਦੇ ਹੋ, ਉਹਦਾ 50% ਕਿਉਂ ਲੈਂਦੇ ਸੀ, ਬਟਾਈ ਜਿਹਨੂੰ ਕਹਿੰਦੇ ਸੀ, ਕਿਉਂਕਿ ਜ਼ਮੀਨ ਕੋਈ ਜ਼ਿਆਦਾ ਉਪਜਾਊ ਨਹੀਂ ਸੀ, ਉਸ ਦੇ ਵਿੱਚ ਜਿੰਨਾ ਤੁਸੀਂ ਬੀਜ ਪਾਉਂਦੇ ਸੀ ਮਸਾਂ ਹੀ ਉਸ ਤੋਂ ਦੁੱਗਣੀ ਹੁੰਦੀ ਸੀ। ਕਹਿਣ ਦਾ ਮਤਲਬ ਜੇ ਤੁਸੀਂ ਇੱਕ ਥੈਲਾ ਖੰਡਾਤਾ, ਕੋਈ ਜੰਮ ਗਿਆ, ਕੋਈ ਨਹੀਂ ਹੋ ਗਿਆ, ਕੋਈ ਸੁੱਕ ਗਿਆ, ਕੋਈ ਮਰ ਗਿਆ, ਤਾਂ ਇੱਕ ਥੈਲੇ ਦੇ ਦੋ ਹੀ ਹੁੰਦੇ ਸੀ, ਤਾਂ ਇਹ ਬਟਾਈ ਵਰਡ ਬਣਿਆ ਸੀ। ਸੋ ਮੇਰਾ ਮਤਲਬ ਕਹਿਣ ਦਾ ਵੀ ਉਸ ਸੰਘਰਸ਼ ਦੇ ਵਿੱਚੋਂ ਜਦੋਂ ਬੰਦਾ ਨਿਕਲਦਾ ਹੈ ਤੇ ਲੋਕਾਂ ਨੂੰ ਵੀ ਤੁਸੀਂ ਆਇਆਂ ਨੂੰ ਚਾਹ ਪਾਣੀ ਪਿਆਉਣੀ, ਹਰੇਕ ਪਾਰਟੀ ਨੂੰ ਤੇ ਰੱਖਣਾ। ਮੈਂ ਪਰਿਵਾਰ ਦੀ ਇਸ ਗੱਲ ਤੋਂ ਸ਼ਲਾਘਾ ਉਸ ਵੇਲੇ ਦੇ ਪਰਿਵਾਰ ਦੀ ਕਰਦਾ ਹਾਂ। ਉਹਨਾਂ ਦੇ ਦੇਹਾਂਤ ਤੇ ਬੜੀਆਂ ਉੱਘੀਆਂ ਸ਼ਖਸੀਅਤਾਂ ਐਡੀਟੋਰੀਅਲ ਤੱਕ ਲੱਗੇ, ਖਬਰਾਂ ਲੱਗ ਜਾਣੀਆਂ ਇੱਕ ਬੜੀ ਸੁਭਾਵਿਕ ਗੱਲ ਹੈ, ਖਾਸ ਤੌਰ ਤੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਜਦੋਂ ਸਾਡੇ ਕੋਲ ਬਹੁਤ ਜ਼ਿਆਦਾ ਮੀਡੀਆ ਹੋ ਗਿਆ। ਉਸ ਵੇਲੇ ਜਦੋਂ ਮੀਡੀਆ ਬਹੁਤ ਘੱਟ ਸੀ, ਵਾਰੀ ਨਹੀਂ ਸੀ ਆਉਂਦੀ ਖਬਰਾਂ ਨੂੰ, ਗੱਲਾਂ ਨੂੰ, ਉਸ ਵੇਲੇ ਐਡੀਟੋਰੀਅਲ ਲੱਗਣੇ ਤਾਂ ਵਾਕਈ ਇੱਕ ਗ੍ਰੇਟ, ਇੱਕ ਬਹੁਤ ਵੱਡੀ ਮਹਾਨ ਇੱਕ ਹੈਸੀਅਤ ਸੀਗੇ। ਸੋ ਇਸ ਕਰਕੇ ਔਜਲਾ ਸਾਹਿਬ, ਵਾਕਈ ਇਸ ਗੱਲੋਂ ਤੁਸੀਂ ਸ਼ਲਾਘਾ ਦੇ ਪਾਤਰ ਹੋ ਕਿ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿਵੇਂ ਇਕੱਠਿਆਂ ਕਰਕੇ, ਟਰਾਂਸਲੇਟ ਕਰਕੇ, ਪ੍ਰੀਜ਼ਰਵ ਕੀਤੀਆਂ ਚੀਜ਼ਾਂ ਨੂੰ ਆਪਣੇ ਕੋਲ ਮੰਗਾ ਕੇ ਇਹ ਕਿਤਾਬ ਲਿਖੀ ਹੈ। ਵਾਹਿਗੁਰੂ ਅੱਗੇ ਅਰਦਾਸ ਹੈ ਤੁਹਾਡੀ ਕਲਮ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਸਰ। ਸਾਡੇ ਵਿੱਚ ਅਲਗੋਜਾ ਵਾਦਕ ਸਾਡੇ ਸਰਦਾਰ ਕਰਮਜੀਤ ਸਿੰਘ ਬੱਗਾ ਜੀ ਵੀ ਤਸ਼ਰੀਫ ਲਿਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਪ੍ਰਧਾਨਗੀ ਮੰਡਲ ਵਿੱਚੋਂ ਅੱਜ ਦੇ ਵਿਸ਼ੇਸ਼ ਮਹਿਮਾਨ ਸਰਦਾਰ ਤੇਜਦੀਪ ਸਿੰਘ ਸੈਣੀ ਜੀ, ਪੀਸੀਐਸ ਰਿਟਾਇਰ, ਸੰਯੁਕਤ ਸਕੱਤਰ ਪੰਜਾਬ ਸਰਕਾਰ ਜੀ ਨੂੰ, ਸੌਰੀ, ਪੀਸੀਐਸ ਸੰਯੁਕਤ ਸਕੱਤਰ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਉਹ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ।